ਮੋਹਾਲੀ ਦੀ ਅਦਾਲਤ ਨੇ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਇਸ ਦੇ ਨਾਲ ਹੀ ਅਦਾਲਤ ਨੇ ਉਸ ਨੂੰ 1 ਲੱਖ ਰੁਪਏ ਜੁਰਮਾਨਾ ਵੀ ਲਗਾ ਦਿੱਤਾ ਹੈ। ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਪੁਲਿਸ ਨੇ ਪਾਸਟਰ ਬਰਜਿੰਦਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਉਹ ਅਜੇ ਜ਼ਮਾਨਤ ਤੇ ਸੀ। ਔਰਤ ਦੇ ਨਾਲ ਜਬਰ ਜਨਾਹ ਮਾਮਲੇ ਦੇ ਵਿੱਚ ਨਾਮਜ਼ਦ ਪਾਸਟਰ ਬਰਜਿੰਦਰ ਸਿੰਘ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਪਾਸਟਰ ਬਰਜਿੰਦਰ ਨੂੰ ਇਹ ਸਜ਼ਾ ਧਾਰਾ 376 2, 323 ਅਤੇ 506 ਦੇ ਤਹਿਤ ਸੁਣਾਈ ਗਈ ਹੈ। ਇਸ ਦੇ ਨਾਲ ਹੀ ਜ਼ੀਰਕਪੁਰ ਦੀ ਔਰਤ ਦੇ ਵੱਲੋਂ ਸਾਲ 2018 ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਤੇ ਜਬਰ ਜਨਾਹ ਦੇ ਦੋਸ਼ ਲਗਾਏ ਗਏ ਸਨ। ਇਸ ਮਾਮਲੇ ਦੇ ਵਿੱਚ ਪਾਸਟਰ ਦੀ ਗ੍ਰਿਫਤਾਰੀ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਇਸ ਮਾਮਲੇ ਦੇ ਵਿੱਚ ਪਿਛਲੇ ਦਿਨੀ ਪਾਸਟਰ ਬਰਜਿੰਦਰ ਸਿੰਘ ਅਦਾਲਤ ਦੇ ਵਿੱਚ ਵੀ ਪੇਸ਼ ਹੋਇਆ ਸੀ। ਉਸ ਦਿਨ ਪੇਸ਼ੀ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਅਤੇ 28 ਮਾਰਚ ਨੂੰ ਮਾਮਲੇ ਦੇ ਵਿੱਚ ਮੁੜ ਸੁਣਵਾਈ ਹੋਈ ਅਤੇ ਪਾਸਟਰ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਇਹ ਵੀ ਦੱਸ ਦਈਏ ਕਿ ਪੀੜਤਾ ਦੀ ਸ਼ਿਕਾਇਤ ਤੇ ਪੁਲਿਸ ਨੇ ਪਾਸਟਰ ਬਰਜਿੰਦਰ ਸਿੰਘ ਸਣੇ 7 ਲੋਕਾਂ ਤੇ ਕੇਸ ਦਰਜ ਕੀਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
हो जाता है, ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the main quantum of sentence, that is life imprisonment until last breath he has to stay behind the bars.
Sir, एक अपना नाम।
मेरा नाम अनिल कुमार सागर है। ਸਾਡੇ ਜਿਹੜੇ
एक मिनट, एक मिनट यार, चुप कर जाओ, वो बोल रहे हैं, कुछ नहीं।
हमारे जो एसोसिएट हैं, सुनील साहनी जी हैं, प्रवीण ठाकुर जी हैं, मोहित जी हैं, तो हम सारे
हाथ पीछे करो, सर, एक बारी प्लीज दोबारा नाम बोल दीजिए अपना।
अनिल कुमार सागर, प्रवीण ठाकुर, सुमित साहनी एंड मोहित, हम सबकी जो टीम है, हमारी काफ़ी लंबी चौड़ी टीम है, तो ये टीम ने बहुत अच्छे से मेहनत की थी और सबसे बड़ा जो हौसला है वो है प्रोसिक्यूटरिस का, लड़की का, जो एक तरह से विक्टिम थी, क्योंकि अगर वो अपना हौसला नहीं दिखाती इतना, तो एक तरह से आज ये दिन देखना शायद मुश्किल नहीं, मुश्किल होता।
ठीक है सर।
मेरी जो डिटेल जो ऑर्डर होगा उसमें बताया जाएगा, अभी फाइन का नहीं।
ਮੋਹਾਲੀ ਦੀ ਅਦਾਲਤ ਨੇ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਇਸ ਦੇ ਨਾਲ ਹੀ ਅਦਾਲਤ ਨੇ ਉਸ ਨੂੰ 1 ਲੱਖ ਰੁਪਏ ਜੁਰਮਾਨਾ ਵੀ ਲਗਾ ਦਿੱਤਾ ਹੈ। ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਪੁਲਿਸ ਨੇ ਪਾਸਟਰ ਬਰਜਿੰਦਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਉਹ ਅਜੇ ਜ਼ਮਾਨਤ ਤੇ ਸੀ। ਔਰਤ ਦੇ ਨਾਲ ਜਬਰ ਜਨਾਹ ਮਾਮਲੇ ਦੇ ਵਿੱਚ ਨਾਮਜ਼ਦ ਪਾਸਟਰ ਬਰਜਿੰਦਰ ਸਿੰਘ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਪਾਸਟਰ ਬਰਜਿੰਦਰ ਨੂੰ ਇਹ ਸਜ਼ਾ ਧਾਰਾ 376 2, 323 ਅਤੇ 506 ਦੇ ਤਹਿਤ ਸੁਣਾਈ ਗਈ ਹੈ। ਇਸ ਦੇ ਨਾਲ ਹੀ ਜ਼ੀਰਕਪੁਰ ਦੀ ਔਰਤ ਦੇ ਵੱਲੋਂ ਸਾਲ 2018 ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਤੇ ਜਬਰ ਜਨਾਹ ਦੇ ਦੋਸ਼ ਲਗਾਏ ਗਏ ਸਨ। ਇਸ ਮਾਮਲੇ ਦੇ ਵਿੱਚ ਪਾਸਟਰ ਦੀ ਗ੍ਰਿਫਤਾਰੀ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਇਸ ਮਾਮਲੇ ਦੇ ਵਿੱਚ ਪਿਛਲੇ ਦਿਨੀ ਪਾਸਟਰ ਬਰਜਿੰਦਰ ਸਿੰਘ ਅਦਾਲਤ ਦੇ ਵਿੱਚ ਵੀ ਪੇਸ਼ ਹੋਇਆ ਸੀ।
ਉਸ ਦਿਨ ਪੇਸ਼ੀ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਅਤੇ 28 ਮਾਰਚ ਨੂੰ ਮਾਮਲੇ ਦੇ ਵਿੱਚ ਮੁੜ ਸੁਣਵਾਈ ਹੋਈ ਅਤੇ ਪਾਸਟਰ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਇਹ ਵੀ ਦੱਸ ਦਈਏ ਕਿ ਪੀੜਤਾ ਦੀ ਸ਼ਿਕਾਇਤ ਤੇ ਪੁਲਿਸ ਨੇ ਪਾਸਟਰ ਬਰਜਿੰਦਰ ਸਿੰਘ ਸਣੇ 7 ਲੋਕਾਂ ਤੇ ਕੇਸ ਦਰਜ ਕੀਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
हो जाता है ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
Sir, एक अपना नाम।
ਮੇਰਾ ਨਾਮ ਅਨਿਲ ਕੁਮਾਰ ਸਾਗਰ ਹੈ। ਸਾਡੇ ਜਿਹੜੇ
एक मिनट, एक मिनट यार, चुप कर जाओ, वो बोल रहे हैं, कुछ नहीं सुन।
हमारे जो एसोसिएट हैं, सुमित साहनी जी हैं, प्रवीण ठाकुर जी हैं, मोहित जी हैं, तो हम सारों की जो टीम है।
हाथ पीछे करो बेटा, हाथ हाथ। सर, एक बारी प्लीज दोबारा नाम बोल दीजिए अपना।
अनिल कुमार सागर, प्रवीण ठाकुर, सुमित साहनी एंड मोहित, हम सबकी जो टीम है, हमारी काफ़ी लंबी चौड़ी टीम है। तो ये टीम ने बहुत अच्छे से मेहनत की थी और सबसे बड़ा जो हौसला है वो है प्रोसिक्यूटरिस का, लड़की का, जो एक तरह से विक्टिम थी, क्योंकि अगर वो अपना हौसला नहीं दिखाती इतना तो एक तरह से आज ये दिन देखना शायद मुश्किल नहीं, मुश्किल होता।
ठीक है सर।
हमारे जो डिटेल जो ऑर्डर होगा उसमें बताया जाएगा, अभी फाइन का नहीं है।
ਮੋਹਾਲੀ ਦੀ ਅਦਾਲਤ ਨੇ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਇਸ ਦੇ ਨਾਲ ਹੀ ਅਦਾਲਤ ਨੇ ਉਸ ਨੂੰ 1 ਲੱਖ ਰੁਪਏ ਜੁਰਮਾਨਾ ਵੀ ਲਗਾ ਦਿੱਤਾ ਹੈ। ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਪੁਲਿਸ ਨੇ ਪਾਸਟਰ ਬਰਜਿੰਦਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਉਹ ਅਜੇ ਜ਼ਮਾਨਤ ਤੇ ਸੀ। ਔਰਤ ਦੇ ਨਾਲ ਜਬਰ ਜਨਾਹ ਮਾਮਲੇ ਦੇ ਵਿੱਚ ਨਾਮਜ਼ਦ ਪਾਸਟਰ ਬਰਜਿੰਦਰ ਸਿੰਘ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਪਾਸਟਰ ਬਰਜਿੰਦਰ ਨੂੰ ਇਹ ਸਜ਼ਾ ਧਾਰਾ 376 2, 323 ਅਤੇ 506 ਦੇ ਤਹਿਤ ਸੁਣਾਈ ਗਈ ਹੈ। ਇਸ ਦੇ ਨਾਲ ਹੀ ਜ਼ੀਰਕਪੁਰ ਦੀ ਔਰਤ ਦੇ ਵੱਲੋਂ ਸਾਲ 2018 ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਤੇ ਜਬਰ ਜਨਾਹ ਦੇ ਦੋਸ਼ ਲਗਾਏ ਗਏ ਸਨ। ਇਸ ਮਾਮਲੇ ਦੇ ਵਿੱਚ ਪਾਸਟਰ ਦੀ ਗ੍ਰਿਫਤਾਰੀ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਇਸ ਮਾਮਲੇ ਦੇ ਵਿੱਚ ਪਿਛਲੇ ਦਿਨੀ ਪਾਸਟਰ ਬਰਜਿੰਦਰ ਸਿੰਘ ਅਦਾਲਤ ਦੇ ਵਿੱਚ ਵੀ ਪੇਸ਼ ਹੋਇਆ ਸੀ। ਉਸ ਦਿਨ ਪੇਸ਼ੀ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਅਤੇ 28 ਮਾਰਚ ਨੂੰ ਮਾਮਲੇ ਦੇ ਵਿੱਚ ਮੁੜ ਸੁਣਵਾਈ ਹੋਈ ਅਤੇ ਪਾਸਟਰ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਇਹ ਵੀ ਦੱਸ ਦਈਏ ਕਿ ਪੀੜਤਾ ਦੀ ਸ਼ਿਕਾਇਤ ਤੇ ਪੁਲਿਸ ਨੇ ਪਾਸਟਰ ਬਰਜਿੰਦਰ ਸਿੰਘ ਸਣੇ 7 ਲੋਕਾਂ ਤੇ ਕੇਸ ਦਰਜ ਕੀਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
हो जाता है ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
Sir, एक अपना नाम।
एक मेरा नाम अनिल कुमार सागर है।
कोई
ਸਾਡੇ ਜਿਹੜੇ एसोसिएट,
एक मिनट यार, चुप कर जाओ, वो बोल रहे हैं, कुछ नहीं सुने।
हमारे जो एसोसिएट हैं सुमित साहनी जी हैं, प्रवीण ठाकुर जी हैं, मोहित जी हैं, तो हम सारों की जो टीम है,
ਹੱਥ ਪਿੱਛੇ ਕਰੋ ਬੇਟਾ, ਹੱਥ ਹੱਥ।
सर, एक बारी प्लीज दोबारा नाम बोल दीजिए अपना।
अनिल कुमार सागर, प्रवीण ठाकुर, सुमित साहनी एंड मोहित, हम सब की जो टीम है, हमारी काफ़ी लंबी चौड़ी टीम है। तो ये टीम ने बहुत अच्छे से मेहनत की थी और सबसे बड़ा जो हौसला है वो है प्रोसिक्यूटरिस का, लड़की का, जो एक तरह से विक्टिम थी, क्योंकि अगर वो अपना हौसला नहीं दिखाती इतना, तो एक तरह से आज ये दिन देखना शायद मुश्किल नहीं, मुश्किल होता हमारे लिए।
ठीक है सर।
जो डिटेल जो ऑर्डर होगा उसमें बताया जाएगा, अभी फाइन का नहीं है।
ਮੋਹਾਲੀ ਦੀ ਅਦਾਲਤ ਨੇ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਇਸ ਦੇ ਨਾਲ ਹੀ ਅਦਾਲਤ ਨੇ ਉਸ ਨੂੰ 1 ਲੱਖ ਰੁਪਏ ਜੁਰਮਾਨਾ ਵੀ ਲਗਾ ਦਿੱਤਾ ਹੈ। ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਪੁਲਿਸ ਨੇ ਪਾਸਟਰ ਬਰਜਿੰਦਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਉਹ ਅਜੇ ਜ਼ਮਾਨਤ ਤੇ ਸੀ। ਔਰਤ ਦੇ ਨਾਲ ਜਬਰ ਜਨਾਹ ਮਾਮਲੇ ਦੇ ਵਿੱਚ ਨਾਮਜ਼ਦ ਪਾਸਟਰ ਬਰਜਿੰਦਰ ਸਿੰਘ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਪਾਸਟਰ ਬਰਜਿੰਦਰ ਨੂੰ ਇਹ ਸਜ਼ਾ ਧਾਰਾ 376 2, 323 ਅਤੇ 506 ਦੇ ਤਹਿਤ ਸੁਣਾਈ ਗਈ ਹੈ। ਇਸ ਦੇ ਨਾਲ ਹੀ ਜ਼ੀਰਕਪੁਰ ਦੀ ਔਰਤ ਦੇ ਵੱਲੋਂ ਸਾਲ 2018 ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਤੇ ਜਬਰ ਜਨਾਹ ਦੇ ਦੋਸ਼ ਲਗਾਏ ਗਏ ਸਨ। ਇਸ ਮਾਮਲੇ ਦੇ ਵਿੱਚ ਪਾਸਟਰ ਦੀ ਗ੍ਰਿਫਤਾਰੀ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਇਸ ਮਾਮਲੇ ਦੇ ਵਿੱਚ ਪਿਛਲੇ ਦਿਨੀ ਪਾਸਟਰ ਬਰਜਿੰਦਰ ਸਿੰਘ ਅਦਾਲਤ ਦੇ ਵਿੱਚ ਵੀ ਪੇਸ਼ ਹੋਇਆ ਸੀ। ਉਸ ਦਿਨ ਪੇਸ਼ੀ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਅਤੇ 28 ਮਾਰਚ ਨੂੰ ਮਾਮਲੇ ਦੇ ਵਿੱਚ ਮੁੜ ਸੁਣਵਾਈ ਹੋਈ ਅਤੇ ਪਾਸਟਰ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਇਹ ਵੀ ਦੱਸ ਦਈਏ ਕਿ ਪੀੜਤਾ ਦੀ ਸ਼ਿਕਾਇਤ ਤੇ ਪੁਲਿਸ ਨੇ ਪਾਸਟਰ ਬਰਜਿੰਦਰ ਸਿੰਘ ਸਣੇ 7 ਲੋਕਾਂ ਤੇ ਕੇਸ ਦਰਜ ਕੀਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
हो जाता है, ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
Sir, एक अपना नाम।
मेरा नाम अनिल कुमार सागर है। ਸਾਡੇ ਜਿਹੜੇ एसोसिएट,
एक मिनट, एक मिनट यार, चुप कर जाओ, वो बोल रहे हैं, कुछ नहीं सुने।
हमारे जो एसोसिएट हैं सुमित साहनी जी हैं, प्रवीण ठाकुर जी हैं, मोहित जी हैं, तो हम सारों की जो टीम है,
ਹੱਥ ਪਿੱਛੇ ਕਰੋ ਬੇਟਾ, ਹੱਥ ਹੱਥ।
सर, एक बारी प्लीज दोबारा नाम बोल दीजिए अपना।
अनिल कुमार सागर, प्रवीण ठाकुर, सुमित साहनी एंड मोहित, हम सब की जो टीम है, हमारी काफ़ी लंबी चौड़ी टीम है। तो ये टीम ने बहुत अच्छे से मेहनत की थी और सबसे बड़ा जो हौसला है वो है प्रोसिक्यूटरिस का, लड़की का, जो एक तरह से विक्टिम थी, क्योंकि अगर वो अपना हौसला नहीं दिखाती इतना, तो एक तरह से आज ये दिन देखना शायद मुश्किल नहीं, मुश्किल होता हमारे लिए।
ठीक है सर।
जो डिटेल जो ऑर्डर होगा उसमें बताया जाएगा, अभी फाइन का नहीं है। प्लीज़।
ਮੋਹਾਲੀ ਦੀ ਅਦਾਲਤ ਨੇ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਇਸ ਦੇ ਨਾਲ ਹੀ ਅਦਾਲਤ ਨੇ ਉਸ ਨੂੰ 1 ਲੱਖ ਰੁਪਏ ਜੁਰਮਾਨਾ ਵੀ ਲਗਾ ਦਿੱਤਾ ਹੈ। ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਪੁਲਿਸ ਨੇ ਪਾਸਟਰ ਬਰਜਿੰਦਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਉਹ ਅਜੇ ਜ਼ਮਾਨਤ ਤੇ ਸੀ। ਔਰਤ ਦੇ ਨਾਲ ਜਬਰ ਜਨਾਹ ਮਾਮਲੇ ਦੇ ਵਿੱਚ ਨਾਮਜ਼ਦ ਪਾਸਟਰ ਬਰਜਿੰਦਰ ਸਿੰਘ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਪਾਸਟਰ ਬਰਜਿੰਦਰ ਨੂੰ ਇਹ ਸਜ਼ਾ ਧਾਰਾ 376 2, 323 ਅਤੇ 506 ਦੇ ਤਹਿਤ ਸੁਣਾਈ ਗਈ ਹੈ। ਇਸ ਦੇ ਨਾਲ ਹੀ ਜ਼ੀਰਕਪੁਰ ਦੀ ਔਰਤ ਦੇ ਵੱਲੋਂ ਸਾਲ 2018 ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਤੇ ਜਬਰ ਜਨਾਹ ਦੇ ਦੋਸ਼ ਲਗਾਏ ਗਏ ਸਨ। ਇਸ ਮਾਮਲੇ ਦੇ ਵਿੱਚ ਪਾਸਟਰ ਦੀ ਗ੍ਰਿਫਤਾਰੀ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਇਸ ਮਾਮਲੇ ਦੇ ਵਿੱਚ ਪਿਛਲੇ ਦਿਨੀ ਪਾਸਟਰ ਬਰਜਿੰਦਰ ਸਿੰਘ ਅਦਾਲਤ ਦੇ ਵਿੱਚ ਵੀ ਪੇਸ਼ ਹੋਇਆ ਸੀ। ਉਸ ਦਿਨ ਪੇਸ਼ੀ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਅਤੇ 28 ਮਾਰਚ ਨੂੰ ਮਾਮਲੇ ਦੇ ਵਿੱਚ ਮੁੜ ਸੁਣਵਾਈ ਹੋਈ ਅਤੇ ਪਾਸਟਰ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਇਹ ਵੀ ਦੱਸ ਦਈਏ ਕਿ ਪੀੜਤਾ ਦੀ ਸ਼ਿਕਾਇਤ ਤੇ ਪੁਲਿਸ ਨੇ ਪਾਸਟਰ ਬਰਜਿੰਦਰ ਸਿੰਘ ਸਣੇ 7 ਲੋਕਾਂ ਤੇ ਕੇਸ ਦਰਜ ਕੀਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
हो जाता है, ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
Sir, एक अपना अपना नाम।
ਮੇਰਾ ਨਾਮ ਅਨਿਲ ਕੁਮਾਰ ਸਾਗਰ ਹੈ। ਸਾਡੇ ਜਿਹੜੇ
एक मिनट, एक मिनट यार, चुप कर जाओ, वो बोल रहे हैं, कुछ नहीं सुन।
हमारे जो एसोसिएट हैं, सुमित साहनी जी हैं, प्रवीण ठाकुर जी हैं, मोहित जी हैं, तो हम सारों की जो टीम है।
हाथ पीछे करो बेटा, हाथ हाथ। सर, एक बारी प्लीज दोबारा नाम बोल दीजिए अपना।
अनिल कुमार सागर, प्रवीण ठाकुर, सुमित साहनी एंड मोहित, हम सबकी जो टीम है, हमारी काफ़ी लंबी चौड़ी टीम है। तो ये टीम ने बहुत अच्छे से मेहनत की थी और सबसे बड़ा जो हौसला है वो है प्रोसिक्यूटरिस का, लड़की का, जो एक तरह से विक्टिम थी, क्योंकि अगर वो अपना हौसला नहीं दिखाती इतना, तो एक तरह से आज ये दिन देखना शायद मुश्किल नहीं, मुश्किल होता।
ठीक है सर।
हमारे जो डिटेल जो ऑर्डर होगा उसमें बताया जाएगा, अभी फाइन का नहीं है। प्लीज़।